ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat di rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਕੁੱਟਾਂਗੇ ਜੀ ਹਰੇ ਧਨੀਏ ਦੀ ਚਟਣੀ। ਇਹ ਚਟਣੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਤੇ ਇਹ ਚਟਣੀ ਜਿਹੜੀ ਆ ਆਪਾਂ ਕੁੱਟ ਕੇ ਕੁੰਡੇ 'ਚ ਤਿਆਰ ਕਰਾਂਗੇ। ਤੁਸੀਂ ਚਾਹੋ ਮਿਕਸੀ 'ਚ ਵੀ ਕੁੱਟ ਸਕਦੇ ਹੋ, ਪਰ ਆਪਾਂ ਕੁੰਡੇ 'ਚ ਕੁੱਟ ਕੇ ਤਿਆਰ ਕਰਾਂਗੇ ਜੀ। ਇੱਥੇ ਦੇਖੋ, ਆਪਾਂ ਨੇ ਖੂਬ ਸਾਰਾ ਹਰਾ ਧਨੀਆ ਲੈ ਲਿਆ ਹੈ। ਹਰੇ ਧਨੀਏ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਧੋ ਸਵਾਰ ਲਿਆ ਹੈ ਜੀ। ਸਭ ਸਭ ਤੋਂ ਪਹਿਲਾਂ ਆਪਾਂ ਹਰਾ ਧਨੀਆ ਪਾ ਲਵਾਂਗੇ ਕੁੰਡੇ ਦੇ ਵਿੱਚ। ਤੇ ਇੱਧਰ ਲਿਆ ਜੀ ਆਪਾਂ ਨੇ ਥੋੜਾ ਜਿਹਾ ਲਸਣ, ਇਹ ਵੀ ਆਪਾਂ ਨਾਲ ਹੀ ਪਾ ਦਾਂਗੇ। ਤੇ ਛੋਟਾ ਜਿਹਾ ਟੁਕੜਾ ਅਦਰਕ ਦਾ। ਅਦਰਕ ਆਪਾਂ ਬਹੁਤ ਜ਼ਿਆਦਾ ਨਹੀਂ ਪਾਵਾਂਗੇ, ਬਿਲਕੁਲ ਥੋੜਾ ਜਿਹਾ ਟੁਕੜਾ ਹੀ ਪਾਵਾਂਗੇ ਜੀ। ਤੇ ਚਾਰ ਪਾਵਾਂਗੇ ਆਪਾਂ ਹਰੀਆਂ ਮਿਰਚਾਂ, ਬਿਲਕੁਲ ਛੋਟੇ ਜਿਹੇ ਸਾਈਜ਼ ਦੀਆਂ ਹਰੀਆਂ ਮਿਰਚਾਂ ਨੇ। ਤੇ ਆਪਾਂ ਪਿਆਜ਼ ਜਿਹੜੇ ਬਾਅਦ ਵਿੱਚ ਪਾਵਾਂਗੇ। ਇੱਥੇ ਆਪਾਂ ਨੇ ਤਿੰਨ ਪਿਆਜ਼ ਲਏ ਨੇ ਜੀ, ਇਹਨਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਧੋ ਸਵਾਰ ਲਿਆ ਏ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹੁਣ ਇੱਕ ਚਮਚ ਖੰਡ ਦਾ। ਆਪਾਂ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਕਰ ਲਾਂਗੇ ਤਿਆਰ। ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਵਾਂਗੇ ਜੀ। ਵੈਸੇ ਤੁਸੀਂ ਇਹ ਚਟਣੀ ਜਿਹੜੀ ਮਿਕਸੀ 'ਚ ਵੀ ਕੁੱਟ ਸਕਦੇ ਹੋ, ਪਰ ਜਿਹੜੀ ਸਵਾਦ ਜਿਹੜਾ ਕੁੰਡੇ 'ਚ ਕੁੱਟੀ ਹੋਈ ਚਟਣੀ ਦਾ ਹੁੰਦਾ ਏ, ਉਹ ਮਿਕਸੀ ਵਾਲੀ ਚਟਣੀ ਦਾ ਨਹੀਂ ਹੁੰਦਾ। ਪਰ ਵੈਸੇ ਅੱਜ ਕੱਲ੍ਹ ਕੁੰਡਾ ਜਿਹੜਾ ਹੈ ਹਰ ਇੱਕ ਦੇ ਘਰ ਦੇ ਵਿੱਚ ਨਹੀਂ ਹੈਗਾ, ਸੋ ਤੁਸੀਂ ਮਿਕਸੀ 'ਚ ਵੀ ਇਹ ਚਟਣੀ ਜਿਹੜੀ ਕੁੱਟ ਕੇ ਤਿਆਰ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਇਸ ਤਰੀਕੇ ਦੇ ਨਾਲ ਚਟਣੀ ਕੁੱਟੋਗੇ ਤਾਂ ਚਟਣੀ ਜਿਹੜੀ ਹੈ ਕਦੇ ਵੀ ਕਾਲੀ ਨਹੀਂ ਹੋਊਗੀ। ਧਨੀਏ ਦੀ ਚਟਣੀ ਤੁਸੀਂ ਦੇਖਿਆ ਹੋਊਗਾ, ਧਨੀਆ ਜਦੋਂ ਆਪਾਂ ਕੁੱਟਦੇ ਹਾਂ, ਕੁੱਟਦੇ ਕੁੱਟਦੇ ਹੀ ਕਾਲਾ ਕਾਲਾ ਜਿਹਾ ਹੋ ਜਾਂਦਾ ਹੈ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਕੁੱਟੋਗੇ, ਧਨੀਆ ਕਦੇ ਵੀ ਕਾਲਾ ਨਹੀਂ ਹੋਊਗਾ ਜੀ। ਤੁਹਾਨੂੰ ਪੂਰੀ ਪੂਰੀ ਚਟਣੀ ਜਿਹੜੀ ਕੁੱਟਣ ਤੋਂ ਬਾਅਦ ਆਪਾਂ ਦਿਖਾਵਾਂਗੇ ਤਾਂ ਜਿਹੜਾ ਹਰ ਰੰਗ ਆ ਹਰਾ ਹੀ ਬਰਕਰਾਰ ਰਹੂਗਾ। ਹਾਂਜੀ, ਇੱਥੇ ਦੇਖੋ ਆਪਾਂ ਨੇ ਧਨੀਆ ਜਿਹੜਾ ਆ ਕੁੱਟ ਲਿਆ ਏ। ਇਹਦੇ ਵਿੱਚ ਹੁਣ ਆਪਾਂ ਪਾ ਲਾਂਗੇ ਪਿਆਜ਼। ਹੁਣ ਆਪਾਂ ਪਿਆਜ਼ ਵੀ ਕੁੱਟ ਲਵਾਂਗੇ ਜੀ। ਤੁਸੀਂ ਚਾਹੋ ਇਹਦੇ ਵਿੱਚ ਟਮਾਟਰ ਵੀ ਪਾ ਸਕਦੇ ਹੋ, ਪਰ ਅੱਜ ਮੇਰੇ ਕੋਲ ਟਮਾਟਰ ਹੈ ਨਹੀਂ ਸੀ, ਇਸ ਕਰਕੇ ਮੈਂ ਨਹੀਂ ਪਾਇਆ। ਜੇਕਰ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਟਮਾਟਰ ਇੱਕ ਇਹਦੇ ਵਿੱਚ ਪਾ ਸਕਦੇ ਹੋ। ਆਪਾਂ ਹੁਣ ਪਿਆਜ਼ ਵੀ ਚੰਗੀ ਤਰ੍ਹਾਂ ਦੇ ਨਾਲ ਕੁੱਟ ਲੈਂਦੇ ਹਾਂ ਜੀ। ਹਾਂਜੀ, ਇੱਥੇ ਦੇਖੋ ਆਪਾਂ ਨੇ ਚਟਣੀ ਜਿਹੜੀ ਹੈ ਇਹ ਕੁੱਟ ਲਈ ਹੈ। ਤੁਸੀਂ ਇਹਨੂੰ ਹੋਰ ਬਰੀਕ ਵੀ ਕਰ ਸਕਦੇ ਹੋ, ਪਰ ਜਿਹੜੀ ਕੁੰਡੇ ਵਿੱਚ ਕੁੱਟੀ ਹੋਈ ਚਟਣੀ ਹੁੰਦੀ ਹੈ, ਇਸ ਤਰ੍ਹਾਂ ਦੀ ਦਰਦਰੀ ਜਿਹੀ ਹੀ ਸੋਹਣੀ ਲੱਗਦੀ ਆ, ਮਤਲਬ ਸਵਾਦ ਲੱਗਦੀ ਆ। ਹਾਂਜੀ, ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਨਮਕ।
ਤੇ ਚਟਣੀ ਦਾ ਸਵਾਦ ਹੋਰ ਵੀ ਵਧਾਉਣ ਦੇ ਲਈ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਜੀ ਕਾਲਾ ਨਮਕ। ਨਮਕ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਚਟਣੀ ਦਾ ਜਿਹੜਾ ਰੰਗ ਹੈ ਬਿਲਕੁਲ ਹਰਾ ਹੀ ਪਿਆ ਏ। ਇਹ ਇੱਕ ਮਤਲਬ ਕਿ ਇਸ ਤਰ੍ਹਾਂ ਤੁਸੀਂ ਕੁੱਟ ਕੇ ਦੇਖਿਓ ਜੀ ਚਟਣੀ, ਇਸ ਤਰ੍ਹਾਂ ਹਰਾ ਰੰਗ ਹੀ ਇਹਦਾ ਬਰਕਰਾਰ ਰਹਿੰਦਾ ਏ। ਬਸ ਤੁਸੀਂ ਧਿਆਨ ਰੱਖਣਾ ਹੈ ਜਦੋਂ ਵੀ ਤੁਸੀਂ ਮਤਲਬ ਪਹਿਲਾਂ ਧਨੀਆ ਕੁੱਟਣਾ ਏ, ਜਦੋਂ ਤੁਸੀਂ ਧਨੀਏ ਨੂੰ ਪਾ ਕੇ ਕੁੱਟੋਗੇ ਮਿਰਚਾਂ ਵਗੈਰਾ ਹੈ ਨਾ ਨਾਲ ਪਾ ਕੇ, ਅਤੇ ਉਹਦੇ ਨਾਲ ਤੁਸੀਂ ਖੰਡ ਦਾ ਜਿਹੜਾ ਇੱਕ ਚਮਚ ਆ ਉਹ ਪਹਿਲਾਂ ਹੀ ਜ਼ਰੂਰ ਐਡ ਕਰ ਲੈਣਾ। ਜੇਕਰ ਤੁਸੀਂ ਬਾਅਦ ਵਿੱਚ ਪਾਉਂਦੇ ਹੋ ਫਿਰ ਮਤਲਬ ਕਿ ਜਿਹੜਾ ਇਹਦਾ ਰੰਗ ਆ ਥੋੜ੍ਹਾ ਜਿਹਾ ਕਾਲਾ ਕਾਲਾ ਹੋ ਜਾਊਗਾ ਅਤੇ ਇਸ ਤਰ੍ਹਾਂ ਹਰਾ ਹਰਾ ਨਹੀਂ ਰਹੇਗਾ ਜੀ। ਜੇਕਰ ਤੁਸੀਂ ਖੰਡ ਪਹਿਲਾਂ ਹੀ ਪਾ ਲੈਂਦੇ ਹੋ ਨਾ, ਤਾਂ ਜਿਹੜਾ ਰੰਗ ਇਹਦਾ ਬਿਲਕੁਲ ਹਰਾ ਹੀ ਰਹਿੰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਚਟਣੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ ਤੇ ਹੁਣ ਇਹਨੂੰ ਆਪਾਂ ਕੱਢ ਲਾਂਗੇ ਇੱਕ ਕੌਲੀ ਦੇ ਵਿੱਚ। ਹਾਂਜੀ, ਦੇਖੋ ਹੁਣ ਚਟਣੀ ਕੱਢ ਲਾਂਗੇ ਆਪਾਂ ਇੱਕ ਬਾਉਲ ਦੇ ਵਿੱਚ। ਤੇ ਜੇਕਰ ਤੁਸੀਂ ਚਟਣੀ ਨੂੰ ਜ਼ਿਆਦਾ ਕੁਆਂਟਿਟੀ ਵਿੱਚ ਕੁੱਟ ਕੇ ਰੱਖਣਾ ਚਾਹੁੰਦੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਚਟਣੀ ਆਪਣੀ ਹਫ਼ਤਾ ਦਸ ਦਿਨ ਤੱਕ ਖਰਾਬ ਨਾ ਹੋਵੇ, ਇਹਦੇ ਵਿੱਚ ਤੁਸੀਂ ਸਿਰਕੇ ਦਾ ਇੱਕ ਚਮਚ ਐਡ ਕਰ ਸਕਦੇ ਹੋ, ਚਿੱਟੇ ਸਿਰਕੇ ਦਾ। ਤੇ ਜੇਕਰ ਤੁਹਾਡੇ ਕੋਲ ਚਿੱਟਾ ਸਿਰਕਾ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਅੱਧੇ ਕੁ ਨਿੰਬੂ ਦਾ ਰਸ ਨਿਚੋੜ ਕੇ ਵੀ ਰੱਖ ਸਕਦੇ ਹੋ। ਤੁਸੀਂ ਇੱਕ ਡੱਬੀ ਵਿੱਚ ਇਹਨੂੰ ਰੱਖ ਸਕਦੇ ਹੋ ਫਰਿੱਜ ਦੇ ਵਿੱਚ, ਇਹ ਹਫ਼ਤਾ ਦਸ ਦਿਨ ਤੱਕ ਬਿਲਕੁਲ ਵੀ ਕਾਲੀ ਨਹੀਂ ਹੋਵੇਗੀ ਤੇ ਨਾ ਹੀ ਖਰਾਬ ਹੋਵੇਗੀ। ਇਸ ਤਰੀਕੇ ਦੇ ਨਾਲ ਤੁਸੀਂ ਧਨੀਏ ਦੀ ਚਟਣੀ ਕੁੱਟ ਕੇ ਦੇਖਿਓ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਿਲਕੁਲ ਵੀ ਨਾ ਖਰਾਬ ਹੁੰਦੀ ਹੈ ਤੇ ਨਾ ਕਾਲੀ ਹੁੰਦੀ ਹੈ। ਇਹ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਤੇ ਹਾਜ਼ਮੇਦਾਰ ਚਟਪਟੀ ਜਿਹੀ ਚਟਣੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਤੁਸੀਂ ਵੀ ਕਰੋ ਇੰਜੋਏ। ਕਿਵੇਂ ਦੀ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜਰੂਰ ਕਰਕੇ ਜਾਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।